ਹੋ ਪਵਨ, ਜਾਮਣਾ ਦੇ ਉੱਤੇ ਖੰਡ ਕਿਉਂ ਪਾਈ ਜਾਂਦੀ ਹੈ? ਇਹ ਤਾਂ ਪਹਿਲਾਂ ਹੀ ਮਿੱਠੀਆਂ ਹੁੰਦੀਆਂ।
ਸੰਧੂ ਸਾਹਿਬ, ਉਹ ਵਾਲਾ ਫਾਰਮੂਲਾ ਅਪਣਾਉਣ ਲੱਗੀ ਆ ਜਿਹੜਾ ਪਿਛਲੇ ਸਾਲ ਅਪਣਾਇਆ ਸੀ।
ਕਿਹੜਾ ਫਾਰਮੂਲਾ ਪਵਨ?
ਬਸ ਉਹਦੇ ਨਾਲ ਫਾਇਦੇ ਬੜੇ ਹੋ ਗਏ ਸੀਗੇ ਤੇ ਅੱਜ ਦੋਸਤਾਂ ਨੂੰ ਵੀ ਉਹਨਾਂ ਫਾਇਦਿਆਂ ਬਾਰੇ ਦੱਸ ਦੇਣਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀ ਉਹਨਾਂ ਦੇ ਨਾਮ ਜ਼ਰੂਰ ਬੋਲ ਦਈਏ, ਕਿਉਂਕਿ ਪਿਛਲਾ 1 ਮਹੀਨਾ ਹੋ ਗਿਆ ਆਪਾਂ ਦੋਸਤਾਂ ਦੇ ਜਿਹੜੇ ਕਿ ਨਾਮ ਨਹੀਂ ਬੋਲ ਰਹੇ ਸੀ, ਪਰ ਹੁਣ ਤੋਂ ਆਪਾਂ ਫਿਰ ਬੋਲਿਆ ਕਰਾਂਗੇ। ਪਹਿਲਾ ਨਾਮ ਹੈ ਜੀ ਸਤਬੀਰ ਸਿੰਘ, ਇਹ ਨੇ ਜੀ ਮੈਲਬੌਰਨ ਤੋਂ, ਪ੍ਰੇਮ ਸਿੰਘ ਜਗਰਾਉਂ ਤੋਂ, ਰਣਧੀਰ ਸਿੰਘ ਫਿਰੋਜ਼ਪੁਰ ਤੋਂ ਤੇ ਬਰਾੜ ਅਰਸ਼, ਇਹ ਨੇ ਜੀ RJ 13 Rajasthan ਤੋਂ, ਠੀਕ ਹੈ ਜੀ। ਉਸ ਤੋਂ ਬਾਅਦ ਨੇ ਰਾਜਵੀਰ ਕੌਰ ਫਗਵਾੜਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਇੱਕ ਮਹੀਨੇ ਬਾਅਦ ਦੋਸਤੋ ਸਾਨੂੰ ਹੁਣ ਫ੍ਰੀ ਹੋਏ ਆ ਤੇ ਹੁਣ ਤੋਂ ਤੁਹਾਡੇ ਨਾਮ ਬੋਲਣੇ ਸਟਾਰਟ ਕਰ ਦਾਂਗੇ।
ਹਾਂਜੀ,
ਹੁਣ ਦੱਸੋ ਤਾਂ ਸਹੀ ਕੀ ਬਣ ਰਿਹਾ ਹੈ?
ਬਸ ਤੁਸੀਂ 2 ਮਿੰਟ ਰੁਕ ਜਾਓ, ਨਾਲ ਦੀ ਨਾਲ ਤੁਹਾਨੂੰ ਰਿਜ਼ਲਟ ਮਿਲ ਜੂਗਾ ਤੇ ਤੁਸੀਂ ਹੈਰਾਨ ਰਹਿ ਜਾਓਗੇ। ਤੇ ਹੁਣ ਆਪਾਂ ਦੱਸਦੇ ਆਂ ਵੀ ਇਹਦਾ ਕਰਨਾ ਕੀ ਹੈ। ਜਾਮਣਾ ਜਿਹੜੀਆਂ 5-7 ਲੈ ਲੈਣੀਆਂ ਤੇ ਉਹਨਾਂ ਦਾ ਉੱਪਰਲਾ ਜਿਹੜਾ ਛਿਲਕਾ ਉਹ ਤੁਸੀਂ ਉਤਾਰ ਲੈਣਾ।
ਠੀਕ।
ਹਾਂਜੀ, ਤੇ ਜਿਹੜੀ ਕੱਲੀ ਗਿੜਕ ਰਹਿ ਜੂਗੀ ਦੋਸਤੋ, ਗਿੜਕ ਦੇ ਵੀ ਤੁਹਾਨੂੰ ਫਾਇਦੇ ਪਤਾ ਹੀ ਆ ਵੀ ਬਹੁਤ ਸਾਰੇ ਫਾਇਦੇ ਹੁੰਦੇ ਆ।
ਹੁਣ ਬਣ ਕੀ ਰਿਹਾ, ਮੈਨੂੰ ਇਹ ਨਹੀਂ ਸਮਝ ਆ ਰਹੀ।
ਸੰਧੂ ਸਾਹਿਬ, ਬਸ ਤੁਸੀਂ 2 ਮਿੰਟ ਰੁਕ ਜਾਓ, ਇਹਦਾ ਰਿਜ਼ਲਟ ਆ ਜਿਹੜਾ ਕਿ ਨਾਲ ਦੀ ਨਾਲ ਹੀ ਮਿਲ ਜਾਣਾ। ਤੇ ਬਸ ਉਹਦੇ ਵਾਸਤੇ ਆਪਾਂ ਨੂੰ 5-7 ਜਾਮਣਾ ਚਾਹੀਦੀਆਂ, ਜ਼ਿਆਦਾ ਵੀ ਨਹੀਂ ਚਾਹੀਦੀਆਂ ਗਾ।
ਅੱਛਾ, ਨਾਲ ਦੀ ਨਾਲ ਰਿਜ਼ਲਟ।
ਹਾਂਜੀ, ਤੇ ਬਸ ਇਹਦਾ ਆਪਾਂ ਉੱਪਰਲਾ ਛਿਲਕਾ ਜਿਹੜਾ ਕਿ ਉਹ ਉਤਾਰ ਲੈਂਦੇ ਆ।
ਠੀਕ
ਹਾਂਜੀ, ਤੇ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਦੋਸਤੋ ਬਣਨ ਲੱਗੀ ਆ। ਵੀਡੀਓ ਕੀ ਕਰਨਾ ਹੈ, ਮਿਕਸੀ ਵਾਲਾ ਜੱਗ ਲੈਣਾ ਸਭ ਤੋਂ ਪਹਿਲਾਂ, ਤੇ ਇਹ ਤੁਸੀਂ ਧਿਆਨ ਕਰ ਲਿਓ ਵੀ ਇਹ ਜਿਹੜਾ ਜੱਗ ਆ ਤੁਹਾਡਾ, ਇਹ ਜਿਹੜਾ ਮਿਰਚਾਂ ਵਾਲਾ ਨਾ ਹੋਵੇ, ਠੀਕ ਹੈ ਜੀ।
ਠੀਕ ਠੀਕ
ਹਾਂਜੀ, ਤੇ ਇਹਨੂੰ ਆਪਾਂ ਸਾਰੀ ਜਾਮਨ ਜਿੰਨੀਆਂ ਆਪਾਂ 5-7 ਲਈਆਂ ਸੀ ਉਹ ਆਪਾਂ ਇਹਦੇ ਵਿੱਚ ਪਾ ਦਿੰਨੇ ਆ।
ਠੀਕ ਠੀਕ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੱਚਾ ਦੁੱਧ।
ਅੱਛਾ, ਜਾਮਨ ਦੇ ਵਿੱਚ ਦੁੱਧ।
ਹਾਂਜੀ, ਤੇ ਨਾਲ ਹੀ ਆਪਾਂ ਇਹਦੇ ਵਿੱਚ 2 ਚਮਚ ਪਾਵਾਂਗੇ ਜੀ ਜੌਆਂ ਦਾ ਆਟਾ।
ਠੀਕ। ਜੌਆਂ ਦਾ ਆਟਾ ਕੀ ਬਣ ਰਿਹਾ, ਸਮਝ ਨਹੀਂ ਆ ਰਹੀ ਹੁਣ ਬੋਲ।
ਸੰਧੂ ਸਾਹਿਬ, ਜਿਹੜਾ ਆਪਾਂ ਇੱਕ ਮਹੀਨਾ ਪੂਰਾ ਜਿਹੜੇ ਝੋਨੇ ਦੇ ਵਿੱਚ ਫਿਰਦੇ ਰਹੇ ਆ ਖੇਤ, ਤੇ ਉਹਦੇ ਨਾਲ ਤੁਹਾਨੂੰ ਪਤਾ ਹੀ ਆ ਕਿੰਨੀ ਜ਼ਿਆਦਾ ਪਿਛਲੇ ਮਹੀਨੇ ਦੀ ਗਰਮੀ ਸੀਗੀ, ਤੇ ਗਰਮੀ ਦੇ ਨਾਲ ਸਾਰੇ ਜਿਹੜੇ ਫੇਸ ਤੇ ਬਾਹਾਂ ਜਿਹੜੀਆਂ ਕਾਲੀਆਂ ਹੋ ਗਈਆਂ ਤੇ ਟੈਨ ਆ ਜਿਹੜੀ ਕਿ ਬਹੁਤ ਜ਼ਿਆਦਾ ਹੋ ਗਈ ਆ।
ਅੱਛਾ, ਹਾਂ ਹਾਂ। ਅੱਛਾ, ਬਾਹਾਂ ਜਿਹੜੀਆਂ ਅੱਧੀਆਂ ਸੀਗੀਆਂ ਉਹ ਮਤਲਬ ਕਿ ਰੰਗ ਬਰੰਗੀਆਂ ਹੋ ਗਈਆਂ।
ਹਾਂਜੀ, ਤੇ ਉਹੀ ਬਾਹਾਂ ਜਿਹੜੀਆਂ ਕਿ ਅੱਜ ਆਪਾਂ ਕਰਨੀਆਂ ਨੇ ਸਹੀ, ਤੇ ਸਿਰਫ 2 ਵਾਰੀ ਯੂਜ਼ ਕਰਾਂਗੇ ਤੇ ਇਹਦੇ ਨਾਲ ਸਹੀ ਹੋ ਜਾਣੀਆਂ।
ਠੀਕ ਠੀਕ
ਹੁਣ ਆਪਾਂ ਲਈ ਹੈ ਜੀ ਐਲੋਵੀਰਾ ਜੈਲ।
ਠੀਕ
ਤੁਸੀਂ ਨੈਚੁਰਲ ਐਲੋਵੀਰਾ ਜੈਲ ਵੀ ਲੈ ਸਕਦੇ ਹੋ ਜਾਂ ਤੁਸੀਂ ਜਿਹੜੀ ਕਿ ਸ਼ਾਪ ਤੋਂ ਲਿਆ ਕੇ ਉਹ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ।
ਠੀਕ ਠੀਕ
ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜਾ ਜਿਹਾ ਰੋਜ਼ ਵਾਟਰ ਪਾ ਦਾਂਗੇ, ਠੀਕ ਹੈ ਜੀ।
ਠੀਕ
ਤੇ ਫਿਰ ਆਪਾਂ ਇਹਨੂੰ ਜਿਹੜੀਆਂ ਕਿ ਚੀਜ਼ਾਂ ਨੂੰ ਸਭ ਨੂੰ ਕਰ ਲੈਂਦੇ ਆ ਜੀ ਇੱਕ ਵਾਰੀ ਗ੍ਰੈਂਡ ਪੇਸਟ ਇਹਦਾ ਆਪਾਂ।
ਠੀਕ। ਪਵਨ, ਇਹ ਤਾਂ ਪਿਛਲੇ ਸਾਲ ਬਣਾਈ ਸੀ ਤੇ ਕਿਵੇਂ ਉਹ ਸੱਪ ਜੇ ਬਣ ਬਣ ਕੇ ਲੈਂਦੇ ਸੀਗੇ।
ਬਿਲਕੁਲ ਜੀ, ਪੂਰੀ ਐ ਮੈਲ ਜਿਹੜੀ ਕਿ ਆਪਣੀਆਂ ਬਾਹਾਂ ਤੇ ਫੇਸ ਤੇ ਚੜੀ ਹੋਈ ਹੈ, ਗਰਦਨ ਤੇ, ਉਹ ਜਿਹੜੀ ਕਿ ਉਤਰ ਜੂਗੀ। ਹਾਂਜੀ, ਤੇ ਹੁਣ ਆਪਾਂ ਜਿਹੜਾ ਕਿ ਇਹਨੂੰ ਗ੍ਰੈਂਡ ਕਰ ਲਿਆ ਤੇ ਇਸ ਤਰ੍ਹਾਂ ਦਾ ਜਿਹੜਾ ਇਹ ਪੇਸਟ ਬਣ ਕੇ ਤਿਆਰ ਹੋ ਗਿਆ। ਦੇਖੋ ਤੁਸੀਂ ਪਰਪਲ ਕਲਰ ਦਾ।
ਠੀਕ।
ਹਾਂਜੀ, ਤੇ ਇੰਨਾ ਪੇਸਟ ਜਿਹੜਾ ਕਿ ਆਪਾਂ ਨੂੰ ਦੋ ਜਣਿਆਂ ਨੂੰ ਵਾਧੂ ਹੈ, ਆਪਾਂ ਬਾਹਾਂ ਤੇ ਲਾਈਏ, ਫੇਸ ਤੇ ਵੀ ਯੂਜ਼ ਕਰ ਸਕਦੇ ਹਾਂ।
ਤੇ ਦੋਸਤੋ ਹੁਣ ਤੁਹਾਨੂੰ ਯੂਜ਼ ਕਰਕੇ ਦਿਖਾਉਣੇ ਆ। ਮੇਰੀਆਂ ਬਾਹਾਂ ਜਿਹੜੀਆਂ ਅੱਧੀਆਂ ਬਾਹਾਂ ਦੀਆਂ ਪਾ ਪਾ ਕੇ ਉੱਪਰੋਂ ਕਾਲੀ, ਨੀਚੋਂ ਕਾਲੀਆਂ ਤੇ ਉੱਪਰੋਂ ਚਿੱਟੀਆਂ ਤੇ ਇੱਕੋ ਜਿਹੀਆਂ ਹੋ ਜਾਣਗੀਆਂ।
ਹਾਂਜੀ
ਤੁਹਾਨੂੰ 2 ਮਿੰਟਾਂ 'ਚ ਰਿਜ਼ਲਟ ਮਿਲੂਗਾ ਇਹਦਾ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਕੁਛ ਕੁ ਜਿਹੜੇ ਕਿ ਚੀਨੀ ਪਾ ਲੈਂਦੇ ਹਾਂ, ਅੱਧਾ ਕੁ ਚਮਚ।
ਠੀਕ।
ਹਾਂਜੀ, ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਮਿਕਸ। ਲਿਆਓ, ਪਹਿਲਾਂ ਤੁਸੀਂ ਲਾਉਣਾ ਹੈ ਕਿ ਦੂਜਾ ਮੈਂ ਫੇਸ ਤੇ ਲਾ ਲਾਂ?
ਪਹਿਲਾਂ ਮੇਰੇ ਲਾ ਕੇ ਆਪਾਂ ਰਿਜ਼ਲਟ ਦਿਖਾ ਦਈਏ ਦੋਸਤਾਂ ਨੂੰ।
ਹਾਂਜੀ, ਕਿਉਂਕਿ ਇਹ ਫੇਸ ਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਇਹਦੇ ਨਾਲ ਇਕੱਲੀ ਟੈਨ ਹੀ ਰਿਮੂਵ ਨਹੀਂ ਹੁੰਦੀ, ਆਪਣਾ ਫੇਸ, ਆਪਣੀ ਜਿਹੜੀ ਸਕਿਨ ਹੈ ਉਹ ਬਹੁਤ ਹੀ ਮਤਲਬ ਕਿ ਵਧੀਆ ਸਮੂਥ ਹੋ ਜਾਂਦੀ ਹੈ, ਸਕਿਨ ਸ਼ਾਈਨ ਕਰਦੀ ਹੈ। 7 ਮਿੰਟ ਹੋ ਗਿਆ ਜੀ ਇਹਨੂੰ ਲੱਗੇ ਨੂੰ, ਤੇ ਇਹਦਾ ਕਲਰ ਵੀ ਜਿਹੜਾ ਦੋਸਤੋ ਵੇਖੋ ਕਿੰਨਾ ਚੇਂਜ ਹੋ ਗਿਆ। ਤੇ
ਦੋਸਤੋ ਦੇਖੋ ਤੁਸੀਂ,
ਓਹੋ ਸੰਧੂ ਸਾਹਿਬ, ਆ ਤਾਂ ਬੁਰਾ ਹਾਲ ਹੀ ਹੋਇਆ ਪਿਆ ਸੀ ਗਰਮੀ ਦੇ ਨਾਲ।
ਓਹੋ, ਆਹ ਸਗੋਂ ਉੱਪਰਲੀ ਹੁਣ ਕਾਲੀ ਹੋ ਗਈ ਹੈ।
ਇਹ ਤਾਂ ਜਿਹੜਾ ਕਿ ਤੁਸੀਂ ਅਜੇ ਨਾ ਟਾਈਮ ਹੀ ਘੱਟ ਰੱਖਿਆ, ਜੇ ਤੁਸੀਂ ਅੱਧਾ ਪੌਣਾ ਘੰਟਾ ਰੱਖਦੇ ਨਾ ਤਾਂ ਮੈਨੂੰ ਲੱਗਦਾ ਜ਼ਿਆਦਾ ਮੈਲ ਨਿਕਲਣੀ ਸੀ।
ਚੱਲ ਮੈਲ ਦੋਸਤੋ, ਮੈਲ ਦੇਖਿਓ ਤੁਸੀਂ ਕਿਵੇਂ ਲੈਂਦੇ ਹੋ। ਵਾਸ਼ ਬੇਸਿਨ ਦੇਖੋ ਦੋਸਤੋ, ਵਾਸ਼ ਬੇਸਿਨ ਦੇਖੋ ਦੋਸਤੋ, ਇਹਦਾ ਰਿਜ਼ਲਟ ਬਿਲਕੁਲ ਨਾਲ ਦੇ ਨਾਲ ਤੁਹਾਨੂੰ ਆਊਗਾ।
ਇੱਕ ਇਹ ਗਰਮੀ ਕਰਕੇ ਮਤਲਬ ਕਿ ਚੰਗੀ ਤਰ੍ਹਾਂ ਡਰਾਈ ਨਹੀਂ ਹੋਇਆਗਾ, ਨਹੀਂ ਤਾਂ ਜੇ ਡਰਾਈ ਹੋ ਜਾਂਦਾ ਨਾ ਤੇ ਬੱਤੀਆਂ 'ਚ ਜਿਹੜੀ ਕਿ ਮੈਲ ਦਿਖਾਈ ਦੇਣੀ ਸੀਗੀ।
ਉਹ
ਤਰ੍ਹਾਂ ਹੀ ਜਿਹੜਾ ਕਿ ਤੁਸੀਂ ਫੇਸ ਤੇ ਵੀ ਅਪਲਾਈ ਕਰ ਸਕਦੇ ਹੋ, ਕਿਉਂਕਿ ਮੇਰੇ ਫੇਸ ਤੇ ਜਿਹੜੀਆਂ ਕਿ ਪਿੰਪਲਸ ਵਗੈਰਾ ਕਾਫੀ ਹੋਈਆਂ ਪਈਆਂ ਸੀਗੀਆਂ, ਤੇ ਇਹ ਜਿਹੜੀਆਂ ਪਿੰਪਲ ਨੂੰ ਵੀ ਬਹੁਤ ਮਤਲਬ ਕਿ ਫੇਸ ਨੂੰ ਵੀ ਠੰਡਕ ਮਿਲਦੀ ਆ।
ਤੇ ਦੋਸਤੋ ਇਹ ਤੁਹਾਡੇ ਕੋਲ ਮੌਕਾ ਸਿਰਫ 5-10 ਦਿਨ, 5-10 ਦਿਨਾਂ ਬਾਅਦ ਜਾਮਣ ਖਤਮ ਹੋ ਜਾਣਗੇ ਤੇ ਉਸ ਤੋਂ ਪਹਿਲਾਂ ਤੁਸੀਂ ਆਪਣੀ ਟੈਨ ਰਿਮੂਵ ਕਰ ਸਕਦੇ ਹੋ ਤੇ ਫੇਸ ਦੇ ਉੱਪਰ ਵੀ ਲਾ ਸਕਦੇ ਹੋ।
ਹਾਂਜੀ, ਤੇ ਤੁਸੀਂ ਬਾਕੀ ਗੂਗਲ ਵੀ ਕਰ ਸਕਦੇ ਹੋ ਵੀ ਇਹਦੇ ਕਿੰਨੇ ਜ਼ਿਆਦਾ ਫਾਇਦੇ ਨੇ।
ਤੇ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਮੇਰੀ ਬਾਂਹ ਦਾ ਕਲਰ ਦੇਖ ਕੇ ਜ਼ਰੂਰ ਦੱਸਿਓ ਵੀ ਪਹਿਲਾਂ ਚੇਂਜ ਹੋ ਗਿਆ।
ਚੇਂਜ ਹੋ ਗਿਆ ਪਹਿਲਾਂ ਨਾਲੋਂ।